ਇਹ ਨਿੱਕਾ ਜਿਹਾ ਮੱਛਰ ਆਕਾਸ਼ ਤੱਕ ਪਹੁੰਚ ਨਹੀਂ ਸਕਦਾ ਔਰ ਇੱਕ ਮਛਲੀ ਸਾਰੇ ਸਾਗਰ ਦਾ ਅੰਤ ਨਹੀਂ ਪਾ ਸਕਦੀ। ਇਸ ਤਰ੍ਹਾਂ ਹੀ ਇਸ ਸ਼ਬਦ ਵਿੱਚ ਉਚਾਈ ਹੈ, ਗਹਿਰਾਈ ਹੈ। ਇਸ ਸ਼ਬਦ ਦੇ ਅਰਥ ਮੈਂ ਆਰੰਭ ਕਰਾਂ ਸਤਿਗੁਰਾਂ ਦੀ ਬਾਣੀ ਦੇ ਇੱਕ ਵਾਕ ਤੋਂ, ਜਾਗਤ ਸੋਇਆ ਜਨਮ ਗਵਾਇਆ। ਮਨੁੱਖ ਜਾਗਿਆ ਹੋਇਆ ਹੈ ਔਰ ਸੁੱਤਾ ਹੋਇਆ ਹੈ। ਪ੍ਰਸ਼ਨ ਖੜਾ ਹੋਵੇਗਾ, ਜੋ ਜਾਗਿਆ ਹੋਇਆ ਹੈ ਉਹ ਜਾਗਿਆ ਹੋਇਆ ਹੈ, ਜੋ ਸੁੱਤਾ ਹੋਇਆ ਹੈ ਉਹ ਸੁੱਤਾ ਹੋਇਆ ਹੈ। ਪਰ ਮਹਾਰਾਜ ਐਸਾ ਨਹੀਂ ਕਹਿ ਰਹੇ। ਮਨੁੱਖ ਜਾਗਿਆ ਹੋਇਆ ਹੈ, ਮਨੁੱਖ ਸੁੱਤਾ ਹੋਇਆ ਹੈ। ਇਹਨੂੰ ਫਿਰ ਪ੍ਰਾਚੀਨ ਰਿਸ਼ੀ ਮੁਨੀਆਂ ਨੇ ਸ਼ਬਦ ਦਿੱਤਾ ਹੈ ਇਸ ਅਵਸਥਾ ਨੂੰ ਅਰਧ ਚੇਤਨ। ਅੱਧਾ ਜਾਗਿਆ, ਅੱਧਾ ਸੁੱਤਾ ਹੋਇਆ, ਇਸ ਵਾਸਤੇ ਅਧੂਰਾ ਹੈ। ਅਰਧ ਚੇਤਨ, ਅੱਧਾ ਜਾਗਿਆ, ਅੱਧਾ ਸੁੱਤਾ ਹੈ। ਜਾਗਿਆ ਹੈ ਧਨ ਦੇ ਪ੍ਰਤੀ, ਸੁੱਤਾ ਹੈ ਧਰਮ ਦੇ ਪ੍ਰਤੀ। ਜਾਗਿਆ ਹੈ ਪਦਾਰਥਾਂ ਦੇ ਪ੍ਰਤੀ, ਸੁੱਤਾ ਹੋਇਆ ਹੈ ਪਰਮਾਤਮਾ ਦੇ ਪ੍ਰਤੀ। ਜਾਗਿਆ ਹੈ ਪਰਿਵਾਰ ਦੇ ਪ੍ਰਤੀ, ਸੁੱਤਾ ਹੋਇਆ ਹੈ ਨਿਰੰਕਾਰ ਦੇ ਪ੍ਰਤੀ। ਇਹ ਹੁਣ ਅਗਰ ਸੁੱਤਾ ਹੋਇਆ ਮਨੁੱਖ ਪਾਠ ਵੀ ਕਰੇ, ਪੂਜਾ ਵੀ ਕਰੇ, ਕਥਾ ਵੀ ਕਰੇ, ਕੀਰਤਨ ਵੀ ਕਰੇ, ਸਾਰੇ ਧਾਰਮਿਕ ਕਰਮ ਕਰੇ, ਤੋ ਸੁੱਤੇ ਦੇ ਸਾਰੇ ਕਰਮ ਵੀ ਸੰਸਾਰੀ ਹੋ ਜਾਣਗੇ, ਕਿਉਂਕਿ ਅਜੇ ਤੇ ਪ੍ਰਮਾਤਮਾ ਦੇ ਪ੍ਰਤੀ ਇਹ ਜਾਗਿਆ ਹੀ ਨਹੀਂ ਤੇ ਪ੍ਰਮਾਤਮਾ ਦੇ ਪ੍ਰਤੀ ਕਰਮ ਕੀ ਖਾਕ ਕਰੇਗਾ, ਕਿਸ ਤਰ੍ਹਾਂ ਕਰੇਗਾ? ਉਮੀਦ ਹੈ ਜਿਹੜੇ ਗਹਿਰੇ ਸਤਸੰਗੀ ਕੁਛ ਅਭਿਆਸ ਕਰਦੇ ਹੋਣਗੇ, ਜ਼ਰੂਰ ਪਕੜਦੇ ਚਾਹੇਗਾ। ਅਰਧ ਚੇਤਨ ਜਾਗਿਆ ਹੈ ਸੰਸਾਰ ਦੇ ਪ੍ਰਤੀ, ਸੁੱਤਾ ਹੈ ਨਿਰੰਕਾਰ ਦੇ ਪ੍ਰਤੀ। ਜਾਗਤ ਸੋਇਆ, ਜਾਗਿਆ ਹੋਇਆ ਹੈ ਪਦਾਰਥਾਂ ਦੇ ਪ੍ਰਤੀ, ਸੋਇਆ ਹੋਇਆ ਹੈ ਪਰਮਾਤਮਾ ਦੇ ਪ੍ਰਤੀ। ਜਾਗਿਆ ਹੈ ਪਰਿਵਾਰ ਦੇ ਪ੍ਰਤੀ, ਸਮਝ ਆ ਗਈ ਹੈ ਇਹ ਮਾਂ ਹੈ, ਇਹ ਪਿਤਾ ਹੈ, ਇਹ ਭਰਾ ਹੈ, ਇਹ ਭੈਣ ਹੈ, ਇਹ ਪਤਨੀ ਹੈ, ਪਤੀ ਹੈ, ਇਹ ਪੁੱਤਰ ਹੈ। ਜਾਗਿਆ।
ਜਾਗਿਆ ਹੈ ਪਰਿਵਾਰ ਦੇ ਪ੍ਰਤੀ, ਸੁੱਤਾ ਹੋਇਆ ਹੈ ਨਿਰੰਕਾਰ ਦੇ ਪ੍ਰਤੀ। ਇਹ ਸੁੱਤਾ ਹੋਇਆ ਮਨੁੱਖ ਜੋ ਕੁਝ ਵੀ ਕਰੇਗਾ, ਸਾਰੇ ਕਰਮ ਸੰਸਾਰੀ ਨੇ। ਇਹਦਾ ਪਾਠ ਸੰਸਾਰੀ, ਇਹਦਾ ਪੂਜਾ ਕੀਤੀ ਹੋਈ ਸੰਸਾਰੀ, ਇਹਦਾ ਕਥਾ ਤੇ ਕੀਰਤਨ ਸੰਸਾਰੀ, ਇਹਦਾ ਦਾਨ ਪੁੰਨ ਸੰਸਾਰੀ, ਇਹਦਾ ਜਿਤਨਾ ਗਿਆਨ ਹੈ ਉਹ ਵੀ ਸੰਸਾਰੀ। ਦੇਖਣ ਨੂੰ ਦਿਸੇਗਾ ਇਹ ਧਾਰਮਿਕ ਕਰਮ ਕਰ ਰਿਹਾ ਹੈ, ਧਰਮ ਦੇ ਪ੍ਰਤੀ ਤੇ ਸੁੱਤਾ ਹੋਇਆ ਹੈ, ਇਹ ਤੇ ਸੋਇਆ ਹੋਇਆ। ਇਹ ਧਾਰਮਿਕ ਜਗਤ ਵਿੱਚ ਬਹੁਤ ਕੁਝ ਹੋ ਰਿਹਾ ਹੈ, ਬਹੁਤ ਕੁਝ ਹੋ ਰਿਹਾ ਹੈ। ਮੈਂ ਅਰਜ਼ ਕਰਾਂ ਨਹੀਂ ਹੋ ਰਿਹਾ, ਕੁਝ ਵੀ ਨਹੀਂ ਹੋ ਰਿਹਾ, ਕੁਝ ਵੀ ਨਹੀਂ ਹੋ ਰਿਹਾ। ਸੁੱਤੇ ਮਨੁੱਖ ਧਰਮ ਦੇ ਮੰਦਰ ਬਣਾ ਰਹੇ ਨੇ, ਕਿਉਂਕਿ ਸੁੱਤੇ ਨੇ ਉਹਨਾਂ ਬਣਾਏ ਹੋਏ ਮੰਦਰਾਂ ਤੇ ਲੜਨਗੇ, ਝਗੜਨਗੇ, ਗੋਲੀਆਂ ਵੀ ਚੱਲਣਗੀਆਂ ਔਰ ਚੱਲਦੀਆਂ। ਸੁੱਤਾ ਹੋਇਆ ਮਨੁੱਖ ਸੇਵਾ ਕਰ ਰਿਹਾ ਹੈ, ਤਾਂ ਮੈਂ ਇੰਜ ਅਰਜ਼ ਕਰਾਂ, ਜਾਗਿਆ ਹੋਇਆ ਹੈ ਸੰਸਾਰ ਦੇ ਪ੍ਰਤੀ। ਜੋ ਸਿਰਫ ਸੰਸਾਰ ਦੇ ਪ੍ਰਤੀ ਜਾਗਿਆ, ਉਹਦੇ ਸਾਰੇ ਕਰਮ ਸੰਸਾਰੀ ਨੇ, ਚਾਹੇ ਉਹ ਦਾਨ ਹੈ, ਚਾਹੇ ਉਹ ਪੁੰਨ ਹੈ, ਚਾਹੇ ਉਹ ਕਥਾ ਹੈ, ਚਾਹੇ ਉਹ ਕੀਰਤਨ ਹੈ, ਚਾਹੇ ਉਹ ਪਾਠ ਹੈ, ਚਾਹੇ ਉਹ ਪੂਜਾ ਹੈ, ਸਭ ਸੰਸਾਰੀ। ਅਗਰ ਹਰ ਮਨੁੱਖ ਦਸ, ਵੀਹ, ਤੀਹ, ਚਾਲੀ ਸਾਲ ਤੋਂ ਧਾਰਮਿਕ ਕਰਮ ਕਰ ਰਿਹਾ, ਜਿਹਨੂੰ ਉਹ ਧਾਰਮਿਕ ਕਰਮ ਕਹਿੰਦਾ ਹੈ, ਤੇ ਅਜੇ ਤੱਕ ਵੀ ਪ੍ਰਭੂ ਦੀ ਝਲਕ ਨਹੀਂ ਮਿਲੀ, ਕੁਝ ਰਸ ਨਹੀਂ ਬਣਿਆ, ਤਾਂ ਫਿਰ ਮੈਨੂੰ ਕਹਿਣ ਦੇਣਾ ਕਿ ਕੋਈ ਕਰਮ ਧਾਰਮਿਕ ਨਹੀਂ ਹੋਇਆ, ਸਭ ਸੰਸਾਰੀ ਹੋਏ। ਕਿਆ ਪ੍ਰਮਾਤਮਾ ਨੂੰ ਮਿਲਣ ਲਈ ਤੀਹ ਚਾਲੀ ਸਾਲ ਲੱਗ ਜਾਂਦੇ ਨੇ, ਕਈ ਜਨਮ ਲੱਗ ਜਾਂਦੇ ਨੇ? ਨਹੀਂ, ਇੱਕ ਸੈਕਿੰਡ ਦੇ ਚ ਮਿਲਦਾ। ਏਕ ਚਿੱਤ ਜਾਏ ਇੱਕ ਛਿਨ ਧਿਆਇਓ, ਇਤਨਾ ਛੇਤੀ ਜਗਤ ਵਿੱਚ ਕੁਛ ਵੀ ਨਹੀਂ ਮਿਲ ਸਕਦਾ। ਇੱਕ ਬਹੁਤ ਵੱਡਾ ਮਕਾਨ ਬਣਾਉਣਾ ਹੈ, ਕਿਆ ਇੱਕ ਛਿਨ, ਇੱਕ ਛਿਨ ਇੱਕ ਸੈਕਿੰਡ ਹੈ, ਇੱਕ ਸੈਕਿੰਡ ਦੇ ਵਿੱਚ ਬਣਾ ਸਕਦੇ ਹਾਂ? ਕਿਆ ਇੱਕ ਸੈਕਿੰਡ ਦੇ ਵਿੱਚ ਲੰਬੀ ਯਾਤਰਾ ਕਰ ਸਕਦੇ ਹਾਂ? ਕਿਆ ਇੱਕ ਸੈਕਿੰਡ ਦੇ ਵਿੱਚ ਬਹੁਤ ਵੱਡੀ ਵਿੱਦਿਆ ਹਾਸਲ ਕਰ ਸਕਦੇ ਹਾਂ? ਡਿਗਰੀਆਂ ਲੈ ਸਕਦੇ ਹਾਂ, ਪੀ ਐਚ ਡੀ ਕਰ ਸਕਦੇ ਹਾਂ? ਕਿਆ ਇੱਕ ਸੈਕਿੰਡ ਦੇ ਵਿੱਚ ਕੋਈ ਬਹੁਤ ਵੱਡਾ ਕਾਰੋਬਾਰ ਕਰ ਸਕਦੇ ਹਾਂ ਇੱਕ ਸੈਕਿੰਡ ਦੇ ਵਿੱਚ?
ਸੰਸਾਰ ਦਾ ਕੰਮ ਸਮਾਂ ਮੰਗਦਾ ਹੈ, ਨਿਰੰਕਾਰ ਦਾ ਕੰਮ ਤੇ ਸਮੇਂ ਤੋਂ ਬਾਹਰ ਹੈ, ਇੱਕ ਸੈਕਿੰਡ ਚ ਹੁੰਦਾ ਹੈ। ਅਕਾਲ ਹੈ ਇੱਕ ਸੈਕਿੰਡ ਦੇ ਵਿੱਚ, ਇੱਕ ਛਿੰਨ ਵਿੱਚ। ਨਿਰਬਾਣ ਕੀਰਤਨ ਗਾਓ ਕਰਤੇ ਕਾ ਨਿਮਕ ਸਿਮਰਤ, ਨਿਮਖ ਕੀਰਤਨ, ਇੱਕ ਸੈਕਿੰਡ ਦਾ ਕੀਰਤਨ ਸਾਰੇ ਬੰਧਨਾਂ ਨੂੰ ਤੋੜ ਦੇਵੇਗਾ, ਸਾਰੇ ਦੁੱਖਾਂ ਨੂੰ ਤੋੜ ਦੇਵੇਗਾ। ਇਹਨੂੰ ਕਿਧਰੇ ਅਤਕਥਨੀ ਨਾ ਸਮਝ ਲੈਣਾ, ਸਤਿਗੁਰ ਦੇ ਬੋਲ ਮੈਂ ਤੁਹਾਨੂੰ ਸਰਵਨ ਕਰਾ ਰਿਹਾ। ਕੀਰਤਨ ਇੱਕ ਨਿਮਖ ਦਾ ਮੁਕਤ ਕਰ ਦੇਗਾ, ਇੱਕ ਸੈਕਿੰਡ ਦਾ। ਨਿਰਬਾਣ ਕੀਰਤਨ ਗਾਓ ਕਰਤੇ ਕਾ ਨਿਮਕ ਸਿਮਰਤ ਜਿਤ ਛੂਟੇ। ਇੱਕ ਸੈਕਿੰਡ ਦਾ ਕੀਰਤਨ ਸਾਰੇ ਬੰਧਨਾਂ ਤੋਂ ਛੁਡਾ ਦੇਗਾ, ਜਨਮ ਮਰਨ ਤੋਂ ਛੁਡਾ ਦੇਗਾ, ਸਾਰੇ ਪਾਪਾਂ ਤੋਂ ਛੁਡਾ ਦੇਗਾ, ਜਨਮਾਂ ਜਨਮਾਂਤਰਾਂ ਦੇ ਕੀਤੇ ਕਰਮਾਂ ਦੇ ਬੰਧਨਾਂ ਤੋਂ ਛੁਡਾ ਦੇਗਾ। ਇੱਕ ਸੈਕਿੰਡ। ਕੋਈ ਜਨਮ ਜਨਮ ਨਹੀਂ ਲੱਗਦੇ, ਕੋਈ ਤੀਹ ਚਾਲੀ ਪੰਜਾਹ ਸੱਠ ਸਾਲ ਨਹੀਂ ਲੱਗਦੇ। ਇਹ ਯਾਤਰਾ ਹੁੰਦੀ ਤੇ ਇੱਕ ਸੈਕਿੰਡ ਦੇ ਚ ਹੈ, ਇੱਕ ਸੈਕਿੰਡ ਦੇ ਚ। ਲੇਕਿਨ ਮਨੁੱਖ ਦੇ ਕਈ ਜਨਮ ਲੱਗ ਜਾਂਦੇ ਨੇ। ਕਿਉਂ? ਉਹ ਧਰਮ ਦੇ ਨਾਂ ਤੇ ਜਿਤਨੇ ਕਰਮ ਕਰ ਰਿਹਾ ਹੁੰਦਾ ਹੈ ਤੇ ਸਮਝਦਾ ਮੈਂ ਧਾਰਮਿਕ ਕਰਮ ਕਰ ਰਿਹਾ, ਉਹ ਧਾਰਮਿਕ ਕਰਮ ਨਹੀਂ ਨੇ। ਕੀ ਹੋਇਆ ਕਥਾ ਕਰ ਰਿਹਾ ਹੈ, ਕੀਰਤਨ ਕਰ ਰਿਹਾ ਹੈ, ਪਾਠ ਕਰ ਰਿਹਾ ਹੈ, ਪੂਜਾ ਕਰ ਰਿਹਾ ਹੈ, ਕੀ ਹੋਇਆ ਗੁਰਦੁਆਰੇ ਜਾ ਰਿਹਾ, ਮੰਦਰ ਜਾ ਰਿਹਾ। ਥੋੜਾ ਜਿਹਾ ਮੈਂ ਕੁਝ ਹੋਰ ਖੁੱਲ ਕੇ ਕਿਹਾ ਤੇ ਹੋ ਸਕਦਾ ਹੈ ਕੱਚੀ ਸ਼ਰਧਾ ਵਾਲਿਆਂ ਨੂੰ ਸੱਟ ਲੱਗੇ, ਇਤਨਾ ਹੀ ਕਾਫੀ ਹੈ। ਭਗਤ ਕਬੀਰ ਤੇ ਇੱਥੇ ਤੱਕ ਕਹਿੰਦੇ ਨੇ, ਉਹ ਜ਼ਰਾ ਇੰਜ ਕਹਿ ਲਓ, ਉਹਨਾਂ ਦੇ ਬੋਲ ਆਪਣੇ ਢੰਗ ਦੇ ਨੇ। ਗੁਰੂ ਨਾਨਕ ਇਸ਼ਾਰਿਆਂ ਦੀ ਭਾਸ਼ਾ ਵਰਤਦੇ ਨੇ, ਇਸ਼ਾਰਿਆਂ ਨਾਲ ਸਮਝਾਈਏ। ਤੇ ਕਬੀਰ ਕਹਿੰਦੇ ਨੇ ਇਸ਼ਾਰਿਆਂ ਨਾਲ ਸਮਝਣ ਵਾਲੇ ਨਹੀਂ, ਇਹ ਲੱਠ ਮਾਰੀਏ ਤਾਂ ਸਮਝਣਗੇ। ਇਸ ਤਰ੍ਹਾਂ ਕਬੀਰ ਇਸ ਤਰ੍ਹਾਂ ਸਮਝਾਉਂਦੇ ਨੇ। ਦੇਖੋ, ਕੁਝ ਬੰਦੇ ਸੁੱਤੇ ਹੋਏ ਇਸ ਤਰ੍ਹਾਂ ਹੁੰਦੇ ਨੇ, ਹਲਕੀ ਜਿਹਾ ਖੜਾਕ ਹੋਈ ਜਾਗ ਪਏ, ਮਾਮੂਲੀ ਜਿਹਾ। ਭਰਤਰੀ ਤੇ ਇੱਥੇ ਤੱਕ ਕਹਿੰਦੇ ਨੇ, ਐ ਪਵਨ ਤੂੰ ਆਹਿਸਤਾ ਚੱਲ, ਧੀਮੇ ਚੱਲ।
ਤੇਰਾ ਜ਼ੋਰ ਦਾ ਵੇਗ ਮੈਨੂੰ ਪੂਰਨ ਜਾਗਰੀ ਤੋਂ ਤੋੜ ਕੇ ਸੁਲਾ ਦਿੰਦਾ ਹੈ। ਹੈਰਾਨਗੀ, ਜਿਉਂ ਸਪਰਸ਼ ਕਰਦੀ ਏ ਪਵਨ ਜ਼ੋਰ ਦੀ, ਮੇਰੀ ਸੁਰਤ ਜੁੜੀ ਹੋਈ ਟੁੱਟ ਜਾਂਦੀ ਹੈ। ਇੰਨੀ ਬਾਰੀਕ ਦੁਨੀਆ ਦਾ ਉਹ ਮਾਲਿਕ ਹੋ ਗਿਆ। ਕਿਸੇ ਦੀ ਇਹ ਸਰੀਰਕ ਨੀਂਦ ਪਵਨ ਦੇ ਝੋਂਕੇ ਨਾਲ ਵੀ ਟੁੱਟ ਸਕਦੀ ਹੈ। ਮਾੜੀ ਜਿਹਾ ਕਿਧਰੇ ਖੜਾਕ ਆਵਾਜ਼ ਹੋਈ, ਜਾਗ ਪਿਆ।